ਮਾਰੂ ਮਹੱਲਾ ਤੀਜਾ। ਜੁਗ ਛੱਤੀ ਕੀਓ ਗੁਬਾਰਾ।
ਦੇਖ ਲਓ, ਛੱਤੀ ਯੁੱਗ ਮਹਾਰਾਜ ਸਾਨੂੰ ਹਨੇਰੀ ਪਾ ਛੱਡਿਆ, ਚੰਦ ਸੂਰਜ ਆਦਿਕਾਂ ਦੀ ਕੋਈ ਰੋਸ਼ਨੀ ਨਹੀਂ ਸੀ, ਐਸਾ ਗੁਬਾਰ ਕਰ ਛੱਡਿਆ।
ਤੂੰ ਆਪੇ ਜਾਣਹਿ ਸਿਰਜਣਹਾਰਾ।
ਉਹ ਛੱਤੀ ਯੁੱਗ ਗਿਣੇ ਕਿਨ ਸੀ? ਮਹਾਰਾਜ ਕਹਿੰਦੇ ਤੂੰ ਆਪ ਹੀ ਜਾਣਦਾ ਸੱਚੇ ਪਾਤਸ਼ਾਹ, ਜਗਤ ਨੂੰ ਰਚਣ ਵਾਲਾ ਆਪ ਹੀ ਗਿਣਤੀ ਕੀਤੀ ਹੈ। ਛੱਤੀ ਯੁੱਗ ਵਾਰਸਾ ਆਪੇ ਗਣਤ ਕੀਨੀ।
ਹੋਰ ਕਿਆ ਕੋ ਕਹੈ ਕਿਆ ਆਖ ਵਖਾਣ।
ਹੋਰ ਕੋਈ ਕੀ ਜੁਗਤੀ,
ਹੋਰ ਹੋਰ ਕਿਆ ਕੋ ਕਹੈ ਕੇ ਆਖ ਵਖਾਣੈ।
ਹੋਰ ਕੋਈ ਭੂਤਕਾਲ ਦਾ ਜੀਵ ਕੀ ਕੋਈ ਕਹਿ ਸਕਦਾ ਹੈ, ਕੀ ਕੋਈ ਵਰਤਮਾਨ ਸਮੇਂ ਚ ਆਖ ਮੁਖ ਦੁਆਰਾ ਕਥਨ ਕਰ ਸਕਦਾ ਹੈ?
ਤੂੰ ਆਪੇ ਕੀਮਤ ਪਾਇਦਾ।
ਹੋਰ ਕੋਈ ਕੀ ਕਹਿ ਸਕਦਾ ਕਿ ਮੈਂ ਜਾਣਦਾ ਹਾਂ, ਤੇ ਕੀ ਅਖਿਆਣਾ ਦੁਆਰਾ ਵਖਿਆਨ ਕਰਕੇ ਦੱਸ ਸਕਦਾ ਹੈ?
ਤੂੰ ਆਪੇ ਕੀਮਤ ਪਾਇਦਾ।
ਤੂੰ ਆਪ ਹੀ ਮਹਾਰਾਜ ਆਪਦੀ ਕੀਮਤ ਨੂੰ ਪਾਉਣਾ ਹੈ, ਬੇਅੰਤ ਹੈ ਪਰਮੇਸ਼ਰ।
ਓੰਕਾਰ ਸਭ ਸ੍ਰਿਸ਼ਟ ਉਪਾਈ।
ਓੰਕਾਰ ਸ਼ਬਦ ਉਚਾਰਨ ਕਰਕੇ ਪ੍ਰਥਮੇ ਓੰਕਾਰ ਤਨ ਕਹਾ, ਤਾਂ ਤੇ ਪੂਰ ਜਗਤ ਤੋਂ ਰਹਾ। ਓੰ ਆਦਿ ਰੂਪ ਹੈ, ਅਨਾਦਿ ਸਰੂਪ ਹੈ, ਓੰਕਾਰ ਆਦਿ ਕਥਨੀ ਅਨਾਦਿ। ਓੰਕਾਰ ਇੱਕ ਤੋਂ ਮੈਂ ਬਹੁਤੇ ਹੋਵਾਂ, ਇਹ ਉਚਾਰਨ ਕਰਕੇ ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ ਵਾਕ ਹੈ। ਇਸ ਵਾਕ ਤੋਂ ਮਾਰਾ ਕੀਤਾ ਪਸਾਓ ਇੱਕੋ ਕਵਾਓ, ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਓੰਕਾਰ ਉਚਾਰਨੇ ਮਾਤਰ ਸੇ ਜੋ ਰੱਖਿਆ ਕਰਨ ਵਾਲਾ ਹੈ, ਵਿਆਹ ਕਰਨ ਵਾਲੇ ਕਹਿੰਦੇ ਹਨ ਗੁਰੂ ਸੰਕੇਤ ਓੰਕਾਰ ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਹੈ, ਸਾਰੀ ਸ੍ਰਿਸ਼ਟੀ ਉਸ ਨੇ ਪੈਦਾ ਕੀਤੀ ਹੈ।
ਸਭ ਖੇਲ ਤਮਾਸ਼ਾ ਤੇਰੀ ਵਡਿਆਈ।
ਇਹ ਜਿਹੜਾ ਮਾਰਾ ਖੇਲ ਹੋ ਰਿਹਾ ਤਿੰਨਾਂ ਗੁਣਾਂ ਦਾ, ਕੀਆ ਖੇਲ ਮਰ ਵੇਲ ਤਮਾਸ਼ਾ, ਇਹ ਤੇਰੀ ਵਡਿਆਈ ਇੱਛਾ ਅਨੁਸਾਰ ਹੀ ਹੈ ਮਹਾਰਾਜ, ਜਿਵੇਂ ਆਪ ਨੂੰ ਭਾਉਂਦਾ ਹੈ ਸਾਰਾ ਇਹ ਜਿੰਨਾ ਤਮਾਸ਼ਾ ਹੈ ਚਾਹਾਂ ਯੁੱਗਾਂ ਦਾ, ਚਾਰ ਖਾਣੀਆਂ ਦਾ, ਚ ਤਿੰਨਾਂ ਆਪਣੇ ਗੁਣਾਂ ਦਾ, ਇਹ ਸਾਰਾ ਜਿੰਨਾ ਖੇਲ ਕੇ ਤੈਂ ਤਮਾਸ਼ਾ ਬਣਾਇਆ ਚੁਰਾਸੀ ਲੱਖ ਜੂਨ ਦਾ, ਤੇਰੀ ਜਿਵੇਂ ਵਡਿਆਈ ਇੱਛਾ ਉਵੇਂ ਕਰਦਾ ਹੈ।
ਆਪੇ ਵੇਖ ਕਰੇ ਸਭ ਸਾਚਾ।
ਆਪ ਹੀ ਵੇਖ ਭਿੰਨ ਭਿੰਨ ਬਣਾਤੇ ਹੈ ਸਾਰੇ, ਸੱਚੇ ਪਾਤਸ਼ਾਹ ਤੂੰ ਆਪ ਹੈ।
ਆਪੇ ਭੰਨ ਘੜਾਇਂਦਾ।
ਆਪ ਹੀ ਮਹਾਰਾਜ ਇਹਨਾਂ ਸਰੀਰਾਂ ਨੂੰ ਭੰਨ ਦਿੰਦਾ ਹੈ, ਆਪ ਹੀ ਫੇਰ ਘੜਦਾ ਹੈ। ਜਦੋਂ ਪਰਲੋਂ ਦਾ ਸਮਾਂ ਆਉਂਦਾ ਸਾਰਿਆਂ ਨੂੰ ਭੰਨ ਦਿੰਦਾ ਹੈ, ਫੇਰ ਜਦੋਂ ਉਤਪਤੀ ਦਾ ਸਮਾਂ ਆਉਂਦਾ ਉਦੋਂ ਸਾਰਿਆਂ ਨੂੰ ਘੜ ਦਿੰਦਾ ਹੈ। ਜਦੋਂ ਕਰਮ ਜੀਆਂ ਦੇ ਵੇਦਾਂਤੀਆਂ ਦਾ ਮੱਤ ਹੈ, ਕਰਮ ਫਲ ਦੇਣ ਵਾਸਤੇ ਬੇਅਭਿਮੁਖ ਹੋ ਜਾਂਦੇ ਹੈ, ਉਦੋਂ ਫਲ ਦੇਣੋਂ ਅਸਮਰੱਥ ਹੋ ਜਾਂਦੇ ਹੈ, ਉਦੋਂ ਪਰਲੋਂ ਕਰ ਲੈਂਦਾ। ਤੇ ਜਦੋਂ ਜੀਆਂ ਦੇ ਕਰਮ ਫਲ ਦੇਣ ਵਾਸਤੇ ਫੇਰ ਅਭਿਮੁਖ ਸਨਮੁਖ ਹੁੰਦੇ ਹੈ, ਉਸ ਵੇਲੇ ਆਪਦੇ ਅੰਦਰ ਇੱਛਾ ਫੁਰਦੀ ਕਿਵੇਂ ਇੱਕ ਤੋਂ ਬਹੁਤੇ ਹੋਵਾਂ, ਫੇਰ ਘੜ ਲੈਂਦਾ ਹੈ। ਇਹ ਮੱਤ ਹੈ ਸ਼ਾਸਤਰਾਂ ਵਾਲਿਆਂ ਦਾ। ਉਂਝ ਆਪੇ ਆਪ ਹੀ ਮਾਰਾ ਭੰਨਣ ਵਾਲਾ ਤੇ ਕਢਾਉਣ ਵਾਲਾ ਹੈ।
ਬਾਜੀਗਰ ਇੱਕ ਬਾਜੀ ਪਾਈ।
ਜਿਸ ਪ੍ਰਕਾਰ ਇੱਕ ਬਾਜੀਗਰ ਤਮਾਸ਼ਾ ਰਚਣ ਵਾਲਾ ਹੁੰਦਾ, ਜਾਦੂਗਰ, ਉਹ ਇੱਕ ਬਾਜੀ ਪਾ ਪਾ ਲੈਂਦਾ ਹੈ।
ਪੂਰੇ ਗੁਰ ਤੇ ਨਦਰੀ ਆਈ।
ਇਸ ਪ੍ਰਕਾਰ ਬਾਜੀਗਰ ਹੈ ਈਸ਼ਰ, ਉਸ ਨੇ ਬਾਜੀ ਸੰਸਾਰਿਕ ਪਾਉਣਾ ਕੀਤੀ ਹੈ।
ਪੂਰੇ ਗੁਰ ਤੇ ਨਦਰੀ ਆਈ।
ਇਹ ਵੀ ਪੂਰਨ ਸਤਿਗੁਰੂ ਨਾਨਕ ਦੇਵ ਜੀ ਦੁਆਰਾ ਨਜ਼ਰ ਚ ਆਈ ਹੈ, ਨਹੀਂ ਤਾਂ ਲੋਕ ਭਰਮ ਚ ਹੀ ਪੈ ਰਹੇ ਹਨ।
ਸਦਾ ਅਲਿਪਤ ਰਹੈ ਗੁਰ ਸਬਦੀ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਇਸ ਬਾਜੀ ਚ ਨਾ ਫਸੇ। ਕਹੋ ਰਵਿਦਾਸ ਬਾਜੀ ਅਗ ਭਾਈ, ਬਾਜੀਗਰ ਸਿਉ ਮੋਹਿ ਪ੍ਰੀਤ ਬਣ ਆਈ। ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇਸ ਬਾਜੀ ਵਿੱਚ ਨਾ ਮੋਹ ਕਰੇ ਨਾ ਬੈਰ ਕਰੇ, ਨਿਰਲੇਪ ਰਹੇ ਹਰ ਵਕਤ। ਸੱਚ ਉਹ ਪੁਰਖ ਸੱਚੇ ਨਾਲ ਚਿੱਤ ਲਾ ਲੈਂਦਾ ਹੈ।
ਸਾਚੇ ਸਿਉ ਚਿਤ ਲਾਏ ਦਾ। ਬਾਜਹਿ ਬਾਜੇ ਧੁਨ ਆਕਾਰਾ।
ਉਹਨਾਂ ਦੇ ਹਿਰਦੇ 'ਚ ਸਾਧ ਸੰਗਤ ਜੀ ਧੁਨਾਕਾਰ ਜਿਹੜੇ ਬਾਜੇ ਹਨ, ਇੱਕ ਵਰਣਾਤਮਕ ਧੁਨ ਬਾਜੇ ਮੰਨੇ ਹੈ ਜਿਹੜੇ ਅੱਖਰਾਂ ਦੀ ਆਵਾਜ਼ ਚੋਂ ਨਿਕਲਦੇ ਹੈ, ਇੱਕ ਧੁਨਾਤਮਕ ਬਾਜੇ ਹਨ ਜਿਹੜੇ ਧੁਨੀ ਸ਼ਬਦਾਂ ਨਿਕਲਦੀ ਹੈ। ਇਸ ਪ੍ਰਕਾਰ ਇਹ ਮਹਾਰਾਜ ਬਾਜੇ ਵੱਜ ਰਹੇ ਹੈ। ਪੰਜਾਂ ਤੱਤਾਂ ਦੀ ਜਿਵੇਂ ਧਰਤੀ ਦੇ ਵਿੱਚੋਂ ਟਕ ਟਕ ਦੀ ਆਵਾਜ਼ ਆਉਂਦੀ ਹੈ, ਪਾਣੀ ਚੋਂ ਚਿਰ ਚਿਰ ਦੀ ਆਵਾਜ਼ ਆਉਂਦੀ ਹੈ, ਅੱਗ ਚੋਂ ਭੜ ਭੜ ਦੀ ਆਵਾਜ਼ ਆਉਂਦੀ ਹੈ, ਹਵਾ ਚੋਂ ਸਾਂ ਸਾਂ ਦੀ ਆਵਾਜ਼ ਆਉਂਦੀ ਹੈ, ਆਕਾਸ਼ ਦੇ ਵਿੱਚੋਂ ਇਸੇ ਪ੍ਰਕਾਰ ਸੂੰ ਸੂੰ ਦੀ ਆਵਾਜ਼ ਆਉਂਦੀ ਹੈ। ਇਹ ਧੁਨਾਕਾਰ ਵਾਜੇ ਹਨ ਪੰਜਾਂ ਤੱਤਾਂ ਦੇ, ਇਹ ਵਾਜੇ ਵੱਜ ਰਹੇ ਹਨ।
ਆਪ ਵਜਾਏ ਵਜਾਵਣ ਹਾਰਾ।
ਇਸੇ ਪ੍ਰਕਾਰ ਬਾਜੇ ਕੌਣ? ਸਰੀਰ ਹੈ, ਇਹ ਬਾਜੇ ਵੱਜ ਰਹੇ ਹੈ। ਬਿਰਖ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਇਹ ਧੁਨਾਕਾਰ ਬਾਜੇ ਹੈ। ਜਿਸ ਪ੍ਰਕਾਰ ਇੱਕ ਵਾਰੀ ਤਿੱਤਰ ਬੋਲਿਆ, ਤਿੱਤਰ ਦੇ ਬੋਲਣ ਦੀ ਆਵਾਜ਼ ਤੋਂ ਵੱਖੋ ਵੱਖਰੀਆਂ ਨੇ ਲੋਕਾਂ ਧੁਨਾਂ ਕੱਢੀਆਂ। ਇੱਕ ਕੋਈ ਆਸਤਕ ਸੀ, ਉਹ ਕਹਿੰਦਾ ਤਿੱਤਰ ਕੀ ਬੋਲਦਾ? ਕਹਿੰਦਾ ਸੁਭਾਨ ਤੇਰੀ ਕੁਦਰਤ, ਹੇ ਅਚਰਜ ਪਰਮੇਸ਼ਰ ਤੇਰੀ ਕੁਦਰਤ ਹੈ। ਦੂਆ ਬਾਣੀਆਂ ਬੋਲਿਆ, ਕਹਿੰਦੇ ਨਹੀਂ, ਕਹਿੰਦਾ ਲੂਣ ਮਿਰਚਾਂ ਅਦਰਕ। ਤੀਜਾ ਪਹਿਲਵਾਨ ਬੋਲਿਆ, ਕਹਿੰਦੇ ਖਾ ਘਿਓ ਕਰ ਕਸਰਤ। ਸੀ ਆਵਾਜ਼ ਇੱਕ, ਉਸ ਆਵਾਜ਼ ਦੇ ਵਿੱਚੋਂ ਉਹਨਾਂ ਨੇ ਵੱਖੋ ਵੱਖਰੇ ਅਰਥ ਕੱਢ ਲਏ। ਇਸੇ ਪ੍ਰਕਾਰ ਧੁਨਾਕਾਰ ਆਵਾਜ਼ ਇੱਕੋ ਹੈ, ਉਹਦੇ ਵਿੱਚ ਬਾਜੇ ਵੱਜਦੇ ਵੱਖੋ ਵੱਖਰੇ ਤਤ ਤੰਤੀ ਬਿਰ ਚਰਮ ਕਾ ਘਨ ਕਾ ਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਕਹਿੰਦੇ ਆ ਸ਼ਿਵ ਜੀ ਨੇ ਇੱਕ ਵਾਰੀ ਉਪਾਸ਼ਕ ਲੋਕ ਜਿਹੜੇ ਸੀ ਸ਼ਿਵ ਜੀ ਦੇ, ਉਹ ਉਪਾਸ਼ਨਾ ਕਰ ਰਹੇ ਸਨ। ਵਿਆਹ ਕਰਨ ਵਾਲਾ ਤਾਂ ਚੌਦਾਂ ਸੂਤਰ ਬਣਾਉਣ ਵਾਸਤੇ ਉਹ ਉਪਾਸ਼ਨਾ ਕਰਦਾ ਸ਼ਿਵਾਂ ਦੀ, ਤੇ ਇੱਕ ਜੋੜੀ ਦੇ ਤਾਲ ਵਾਲੇ ਜਿਹੜੇ ਸੀ ਉਹ ਜੋੜੀ ਦੀ ਗੱਤ ਦੀ ਵਾਸਤੇ ਉਪਾਸ਼ਨਾ ਕਰਦੇ ਸੀ। ਇਸ ਪ੍ਰਕਾਰ ਸ਼ਿਵ ਜੀ ਨੇ ਖੁਸ਼ ਹੋ ਕੇ ਡਮਰੂ ਵਜਾਇਆ, ਉਹ ਡਮਰੂ ਦੇ ਵਿੱਚੋਂ ਵਿਆਹ ਕਰਨ ਦੇ ਸੂਤਰ ਚੌਦਾਂ ਕੱਢ ਲਏ, ਵਿਆਹ ਕਰਨੀਆਂ ਨੇ। ਇਸੇ ਪ੍ਰਕਾਰ ਜੋੜੀ ਦੀਆਂ ਗਤਾਂ ਵਾਲਿਆਂ ਜੋੜੀ ਦੀਆਂ ਗਤਾਂ ਕੱਢ ਲਈਆਂ। ਇਹ ਹੈ ਤਾਂ ਧੁਨਾਕਾਰ ਵਾਜੇ, ਆਪੋ ਆਪਣੀ ਜਿਹੀ ਜੀ ਕਿਸੇ ਦੀ ਭਾਵਨਾ ਹੁੰਦੀ ਹੈ ਉਹੀ ਜਿਹੀ ਆਵਾਜ਼ ਉਹਦੇ ਚੋਂ ਪ੍ਰਤੀਤ ਹੁੰਦੀ ਹੈ। ਇਉਂ ਧੁਨਾਕਾਰ ਵਾਜੇ ਜਿਹੜੇ ਹਨ ਇਹ ਮਹਾਰਾਜ ਦੇ ਵਜਾਏ ਹੋਏ ਵੱਜ ਰਹੇ ਹੈ, ਸਾਰੇ ਸਰੀਰਾਂ ਚੋਂ ਆਵਾਜ਼ਾਂ ਨਿਕਲ ਰਹੀਆਂ ਹਨ।
ਆਪ ਵਜਾਏ ਵਜਾਵਣ ਹਾਰਾ।
ਉਹ ਵਜਾਉਣ ਹਾਰਾ ਜਿਹੜਾ ਪਰਮੇਸ਼ਰ ਹੈ, ਆਪ ਵਜਾਉਂਦਾ ਹੈ। ਗੁਰਮੁਖਾਂ ਦੇ ਅੰਦਰ ਤਾਂ ਸਾਧ ਸੰਗਤ ਜੀ ਪੌਣ ਪਾਣੀ ਬੇਸੰਤਰੋ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ, ਇਹ ਪ੍ਰਗਟ ਹੋ ਜਾਂਦਾ ਹੈ। ਇਉਂ ਵਜਾਉਣ ਹਾਰਾ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਵਜਾਉਂਦਾ ਹੈ।
ਘਟ ਘਟ ਪਉਣ ਵਹਿ ਇਕ ਰੰਗੀ।
ਘਟਾਂ ਘਟਾਂ ਸਾਰਿਆਂ 'ਚ ਹਵਾ ਵਗ ਰਹੀ ਹੈ, ਇੱਕ ਰੰਗੀ ਇੱਕ ਰੂਪ ਹੀ ਸਾਹ ਰੂਪ ਹੋ ਕੇ ਸਾਰਿਆਂ ਵਿੱਚ ਹੀ।
ਮਿਲ ਪਵਣੈ ਸਭ ਵਜਾਇਦਾ।
ਇਹ ਜਿੰਨੇ ਬਾਜੇ ਆ ਪਾਉਣ ਨਾਲ ਹੀ ਹਰ ਪਿਆਰਾ ਜੀ ਗੁਫਾ ਅੰਦਰ ਰੱਖ ਕੇ ਬਾਜਾ ਪਾਉਣ ਵਜਾਇਆ, ਪਾਉਣ ਨਾਲ ਹੀ ਸਾਰੇ ਵਜਾਏ ਹੈ। ਇਹ ਦਸਵੇਂ ਦਵਾਰ ਦੇ ਜਿੰਨੇ ਬਾਜੇ ਹੈ, ਜਿਵੇਂ ਸ਼ੰਖ ਵਿੱਚ ਸਾਧ ਸੰਗਤ ਜੀ ਆਵਾਜ਼ ਜਿਹੜੀ ਨਿਕਲਦੀ ਹੈ ਉਹ ਵਿੱਚ ਦੀ ਗਲੀ ਦੇ ਬਾਹਲੇ ਗੇੜੇ ਜੇ ਖਾ ਕੇ ਨਿਕਲਦੀ ਤੇ ਸ਼ੰਖ ਦੀ ਆਵਾਜ਼ ਧੂ ਧੂ ਦੀ ਆਉਂਦੀ ਹੈ। ਇਸੇ ਪ੍ਰਕਾਰ ਦਸਵੇਂ ਦਵਾਰ ਵਿੱਚ ਜਿਹੜੀਆਂ ਨਾੜੀਆਂ ਬਰੀਕ ਹੈ, ਉਹਨਾਂ ਬਰੀਕ ਨਾੜੀਆਂ ਦਾ ਦਸਵੇਂ ਦਵਾਰ ਵੱਲ ਨੂੰ ਜਦੋਂ ਉਸ ਨਾੜੀ ਚੋਂ ਆਵਾਜ਼ ਨਿਕਲਦੀ ਹੈ, ਪੌਣ ਨਿਕਲਦੀ ਹੈ, ਉਹ 'ਚੋਂ ਸ਼ੰਖ ਦੀ ਆਵਾਜ਼ ਨਿਕਲਦੀ ਹੈ। ਦੂਜੀ ਵਿੱਚੋਂ ਜਿਵੇਂ ਡੱਗਾ ਵੱਜਦਾ ਹੁੰਦਾ ਘੰਡਿਆਲ ਦਾ, ਐ ਨਿਕਲਦੀ ਹੈ। ਤੀਜੀ ਵਿੱਚੋਂ ਜਿਵੇਂ ਬੀਨਾ ਵੱਜਦੀ ਐ ਨਿਕਲਦੀ ਹੈ। ਚੌਥੀ ਨਾੜੀ ਦੇ ਵਿੱਚੋਂ ਜਿਵੇਂ ਬੰਸਰੀਆਂ ਵੱਜਦੀਆਂ ਐ ਨਿਕਲਦੀ ਹੈ। ਇਸ ਤਰ੍ਹਾਂ ਚੌਥੀ ਜਿਵੇਂ ਗੱਜ ਸਾਰੰਗੀ ਦੇ ਫੇਰੀ ਇਹੀ ਜਿਹੀ ਆਵਾਜ਼ ਪੰਜਵੀਂ ਨਿਕਲਦੀ ਹੈ। ਇਹ ਧੁਨਾਕਾਰ ਬਾਜੇ ਹਨ ਸਾਰੇ। ਇਸ ਵਿੱਚ
ਮਿਲ ਪਵਣੈ ਸਭ ਵਜਾਇਦਾ।
ਇਹ ਪੌਣ ਨਾਲ ਮਿਲਾ ਕੇ ਮਹਾਰਾਜ ਸਾਹਿਬ ਸਾਰਿਆਂ ਨੂੰ ਵਜਾ ਰਿਹਾ ਹੈ।